ਜੋ ਹੜ੍ਹਾਂ ਦਾ ਕਰਕੇ ਨਾ ਇੱਧਰ ਸਾਈਡ ਦੇ ਵਿੱਚ, ਪੰਜਾਬ ਦੇ ਵਿੱਚ 9-10 ਜ਼ਿਲ੍ਹੇ ਇਹੋ ਜਿਹੇ ਆ ਜਿਹੜੇ ਬਰਬਾਦ ਹੀ ਹੋ ਗਏ ਜਮਾਂ। ਤੇ ਇਹ ਭਰਾ ਜੀ ਆਪਣੇ ਨਾ ਖਾਲਸਾ ਜੀ ਆਏ ਨੇ। ਕਿਹੜੀ ਜਗ੍ਹਾ ਤੋਂ ਆਏ ਖਾਲਸਾ ਜੀ?
ਅਸੀਂ ਵੀਰ ਜੀ ਆਏ ਹਾਂ ਅਲਵਰ, ਰਾਜਸਥਾਨ ਤੋਂ।
ਅਲਵਰ ਤੋਂ?
ਹਾਂਜੀ, ਅਲਵਰ ਰਾਜਸਥਾਨ ਵਿੱਚ ਹੈ।
ਹਾਂਜੀ ਹਾਂਜੀ।
ਇੱਥੋਂ 625 ਕਿਲੋਮੀਟਰ ਲਗਭਗ ਪੈਂਦਾ ਹੈ ਜੀ।
625 ਕਿਲੋਮੀਟਰ?
ਹਾਂ, ਲਗਭਗ, ਹਾਂ। ਤੇ ਉੱਥੋਂ ਚੱਲ ਕੇ ਆਏ ਹਾਂ ਅਸੀਂ। ਸਾਨੂੰ 24 ਘੰਟੇ ਹੋ ਗਏ ਕੰਟੀਨਿਊ ਚੱਲਦੇ ਹੋਏ ਟਰੈਕਟਰ, ਤਿੰਨ ਟਰੋਲੀਆਂ ਤੇ ਇੱਕ ਗੱਡੀ ਸਾਡੀ।
ਅੱਛਾ ਜੀ।
ਇੱਕ ਗੱਡੀ ਸੇਵੇਦਾਰਾਂ ਦੀ।
ਅੱਛਾ।
ਤਿੰਨ ਟਰੋਲੀਆਂ 'ਚ ਰਾਸ਼ਨ ਆਇਆ, ਇੱਕ ਟਰੋਲੀ ਸੇਵੇਦਾਰ ਆਏ ਨੇ ਤੇ ਬਾਕੀ ਇੱਕ ਗੱਡੀ ਸਾਡੀ ਨਾਲ ਉਹਨਾਂ ਦੀ ਨਾਲ ਆਈ। 23।
ਤਿੰਨ ਟਰਾਲੀਆਂ, ਇੱਕ ਗੱਡੀ। ਕਿੰਨੇ ਜਾਣੇ ਆਏ ਹੋ ਤੁਸੀਂ?
ਅਸੀਂ 23 ਬੰਦੇ ਆਏ ਹਾਂ ਜੀ।
23 ਬੰਦੇ ਆਏ ਹੋ।
ਹਾਂਜੀ।
ਕੀ ਮਨ ਦੇ ਵਿੱਚ ਕੀ ਗੱਲ ਆਈ, ਸਹੀ ਦੱਸਿਓ ਆਪਣੇ ਮਨ ਦੇ ਵਿੱਚ।
ਮਨ ਦੇ ਵਿੱਚ ਇਹ ਗੱਲ ਆਈ ਕਿ ਕਈ ਵਾਰੀ ਅਸੀਂ ਵੀਡੀਓ ਦੇਖਦੇ ਹਾਂ ਕਿ ਪੰਜਾਬ ਦੇ ਲੋਕ ਇੱਥੋਂ ਦੇ ਬਾਹਰ ਕਿਧਰੇ ਵੀ, MP ਹੈ, ਛੱਤੀਸਗੜ੍ਹ ਹੈ, ਆਸਾਮ ਹੈ, ਕਿੱਥੇ ਵੀ ਉੱਥੇ ਕੋਈ ਤਰਾਸਦੀ ਆਉਂਦੀ ਹੈ ਤੇ ਇੱਥੋਂ ਦੇ ਪੰਜਾਬ ਦੀ ਸੰਗਤ ਜਾ ਕੇ ਲੰਗਰ ਲਾਉਂਦੀ ਹੈ, ਉਹਨਾਂ ਦੀ ਮਦਦ ਕਰਦੀ ਹੈ।
ਹਾਂਜੀ।
ਉਸ ਨੂੰ ਵੇਖਦੇ ਹੋਏ ਕਿ ਵੀ ਅੱਜ ਪੰਜਾਬ ਵਾਲੇ ਜਿਹੜੇ ਕਿ ਸੇਵਾ ਕਰਦੇ ਨੇ ਬਾਹਰ ਜਾ ਕੇ, ਅੱਜ ਉਹਨਾਂ ਤੇ ਇਹ ਮੁਸੀਬਤ ਆਈ ਹੋਈ ਹੈ।
ਹਾਂਜੀ।
ਤੇ ਉਸ ਮੁਸੀਬਤ ਦੀ ਘੜੀ 'ਚ ਸਾਨੂੰ ਵੀ ਫਰਜ਼ ਬਣਦਾ ਕਿ ਅਸੀਂ ਜਾ ਕੇ ਉਹਨਾਂ ਦੀ ਮਦਦ ਕਰੀਏ। ਇਸ ਕਰਕੇ ਉੱਥੋਂ ਦੇ ਸਾਡੇ ਗੁਰਦੁਆਰਾ ਕਮੇਟੀ ਔਰ ਸਾਰੀ ਸੰਗਤ ਨੇ ਮਿਲ ਕਰਕੇ ਇਹ ਸਾਰਾ ਰਾਸ਼ਨ ਪਾਣੀ ਵਗੈਰਾ ਸਾਰਾ ਇੱਥੇ ਲੈ ਕੇ ਇੱਥੇ ਅਸੀਂ ਪੁੱਜੇ ਹਾਂ। ਤੇ ਵਾਸਤਵ ਵਿੱਚ ਦੇਖਿਆ ਅੱਗੇ ਜਾ ਕੇ ਕਿ ਬਹੁਤ ਘਰ ਤੋਂ ਬੇਘਰ ਹੋ ਚੁੱਕੇ ਨੇ, ਪਸ਼ੂ ਜਿਹੜੇ ਨੇ ਉਹ ਵੀ ਬਹੁਤ ਮਰ ਚੁੱਕੇ ਨੇ, ਬੇਘਰ ਨੇ, ਉਹਨਾਂ ਵਾਸਤੇ ਖਾਣ ਪੀਣ ਵਾਸਤੇ ਉਹ ਨਹੀਂ ਹੈ। ਅਸੀਂ ਸਾਰੀ ਮਤਲਬ ਸੁੱਕੀ ਰਾਹਤ ਸਮੱਗਰੀ ਲੈ ਕੇ ਆਏ ਹਾਂ। ਚੀਨੀ ਹੈ, ਦਾਲ ਹੈ, ਚਾਵਲ ਨੇ, ਨਾਲ ਨਮਕ, ਮਿਰਚ, ਮਸਾਲੇ ਔਰ ਸੁੱਕਾ ਦੁੱਧ, ਪਾਊਡਰ ਵਗੈਰਾ।
ਮਤਲਬ ਹਰ ਚੀਜ਼ ਲੈ ਕੇ ਆਏ ਹੋ, ਆਦਮੀ ਵਾਸਤੇ ਵੀ, ਪਸ਼ੂਆਂ ਵਾਸਤੇ ਵੀ।
ਹਾਂਜੀ।
ਮੇਨ ਗੱਲ ਤਾਂ ਇਹ ਨਾ, ਪੰਜਾਬ ਦਾ ਬੰਦਾ ਵੀ ਚਲੋ ਐਂ ਹੁੰਦਾ, ਇਕੱਲਾ ਪੰਜਾਬ ਹੀ ਆਉਂਦਾ ਹੈ।
ਜੀ।
ਆਪਾਂ ਇੱਕ ਕੀ ਗੱਲ ਦਿਖਾਉਣੀ ਸੀ ਨਾ ਹਰ ਇੱਕ ਨੂੰ ਵੀ ਜਿਹੜਾ ਨਾ ਐ ਨਹੀਂ ਦੇਖਣਾ ਕਿ ਰਾਜਸਥਾਨ ਹੋਏ, ਹਰਿਆਣਾ ਹੋਏ, ਸਾਰੇ ਹੀ ਆਉਂਦੇ ਨੇ ਪੰਜਾਬ ਦੇ ਵਿੱਚ। ਵੀ ਪੰਜਾਬ ਦੇ ਵਿੱਚ ਆਉਣ ਕਿਵੇਂ ਲੱਗੇ ਆ, ਵੀ ਇਸ ਤਰ੍ਹਾਂ ਆਉਣ ਲੱਗੇ ਆ ਵੀ ਮੰਨ ਲਓ ਜੇ ਪੰਜਾਬ ਹੈ, ਉਹਨੇ ਸਟੇਟ ਕੋਈ ਨਹੀਂ ਦੇਖਣੀ, ਕੁਛ ਨਹੀਂ ਦੇਖਣਾ, ਉਹਨੇ ਐਂ ਦੇਖਣਾ ਵਕਤ ਕਿੱਥੇ ਪਿਆ, ਕਿੱਥੇ ਨੁਕਸਾਨ ਹੋਇਆ, ਉੱਥੇ ਹੀ ਪਹੁੰਚ ਜਾਂਦਾ। ਤੇ ਤਾਂ ਕਰਕੇ ਤੁਸੀਂ ਵੀ ਧੰਨਵਾਦ ਤੁਹਾਡਾ ਭਰਾਵੋ, ਜਿਹੜੇ ਪਹੁੰਚ ਗਏ ਇੱਥੇ ਪੰਜਾਬ ਦੇ ਵਿੱਚ। ਵੀ ਹੁਣ ਆਪਾਂ ਵੀਡੀਓ ਤਾਂ ਬਣਾ ਰਹੇ ਹਾਂ ਵੀ ਸਾਰੇ ਭਰਾਵਾਂ ਨੂੰ ਪਤਾ ਲੱਗ ਜੇ ਵੀ ਵਕਤ ਕੀ ਚੀਜ਼ ਹੁੰਦੀ ਆ, ਵੀ ਦੁੱਖ ਕੀ ਚੀਜ਼ ਹੁੰਦੀ ਹੈ।
ਜੀ।
ਦੁੱਖ ਦੀ ਘੜੀ ਦੇ ਵਿੱਚ ਆਪਾਂ ਨੂੰ ਪਹੁੰਚਣਾ ਚਾਹੀਦਾ, ਕੋਈ ਸਟੇਟ ਨਾ ਦੇਖੋ। ਅਲਵਰ ਆ ਗਏ ਤੁਸੀਂ, ਅਲਵਰ ਤੋਂ ਆ ਗਏ ਇੰਨੀ ਦੂਰ ਤੋਂ, 600, 650 ਦੇ ਲਵੇ ਕਿਲੋਮੀਟਰ ਹੈ।
ਹਾਂਜੀ।
ਕਿੰਨੀ ਦੇਰ ਦੇ ਵਿੱਚ ਆਏ ਹੋ ਤੁਸੀਂ? ਤਿੰਨ ਟਰਾਲੀਆਂ, ਇੱਕ ਗੱਡੀ ਲੈ ਕੇ ਆਏ ਹੋ, 25 40, 25 26 ਬੰਦੇ ਲੈ ਕੇ ਆਏ ਨਾਲ, ਸੇਵਾਦਾਰ ਲੈ ਕੇ ਆਏ ਹੋ।
ਹਾਂਜੀ।
ਤੇ ਬਹੁਤ ਹੀ ਵਧੀਆ ਕੀਤਾ ਤੁਸੀਂ, ਚੰਗੀ ਗੱਲ ਆ ਤੁਹਾਡੀ।
ਔਰ ਬਾਈ ਹੈਂਡ ਜੋ ਵੀ ਇਹ ਰਾਹਤ ਸਮੱਗਰੀ ਅਸੀਂ ਬਾਈ ਹੈਂਡ ਉਹਨਾਂ ਨੂੰ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਦੇ ਰਹੇ ਹਾਂ। ਇਹ ਨਹੀਂ ਕਿ ਅਸੀਂ ਇੱਕ ਜਗ੍ਹਾ ਮਾਲ ਉਤਾਰ ਕਰਕੇ ਕਿਸੇ ਜ਼ਿੰਮੇਵਾਰ ਸਰਪੰਚ ਨੂੰ ਦੇ ਦਈਏ ਵੀ ਤੁਸੀਂ ਵੰਡ ਦੇਣਾ। ਨਹੀਂ, ਅਸੀਂ ਬਾਈ ਹੈਂਡ ਜਿਹਨੂੰ ਜ਼ਰੂਰਤਮੰਦ ਹੈ ਉਹਨੂੰ ਦੇ ਰਹੇ ਹਾਂ ਜੀ।
ਹਾਂ। ਅੱਛਾ ਜੀ।
ਇਹ ਹਾਂ, ਬੇੜੀਆਂ ਦੇ ਵਿੱਚ ਅਸੀਂ ਪਾਰ ਬੰਦੇ, ਸਾਡੇ ਸੱਤ ਬੰਦੇ ਪਾਰ ਕੱਲ੍ਹ ਦੇ ਗਏ ਹੋਏ ਨੇ, ਬਾਕੀ ਹੁਣ ਹੋਰ ਜਾ ਰਹੇ ਨੇ।
ਉਹ ਬਹੁਤ ਵਧੀਆ ਗੱਲ ਆ ਨਾ, ਜਿਹੜੇ ਬੇੜੀਆਂ ਦੇ ਵਿੱਚ ਤੁਸੀਂ ਲਿਆਉਂਦੇ ਹੋ ਨਾ, ਵੀ ਬੇੜੀਆਂ ਦੇ ਵਿੱਚ ਹਰ ਇੱਕ ਹੁਣ ਮੰਨ ਲਓ ਚਾਰ ਚੁਫੇਰੇ ਘੇਰਾ ਪਾਣੀ ਦਾ ਲੱਗਿਆ ਹੋਇਆ।
ਜੀ।
ਉਹ ਵਿਚਾਰੇ ਜਿਹੜੇ ਬੇੜੀ ਦੇ ਵਿੱਚ ਆਉਂਦੇ ਆ, ਉਹ ਬੇੜੀ ਵਾਲੇ ਨੇ ਕਹਿਣਾ ਦੋ ਬੰਦੇ ਉਹਦੇ ਵਿੱਚ ਬੈਠ ਸਕਦੇ ਆ।
ਹਾਂਜੀ।
ਹੁਣ ਦੋ ਦੋ ਕਰਕੇ ਕੁਝ ਲਿਜਾ ਵੀ ਨਹੀਂ ਸਕਦੇ। ਜੇ ਆਪਾਂ ਧੰਨਵਾਦ ਐਂ ਕਰਦੇ ਆ ਵੀ ਆਪ ਹੀ ਤੁਸੀਂ ਲਿਜਾਂਦੇ ਹੋ ਤਾਂ ਵੰਡ ਕੇ ਆਉਂਦੇ ਹੋ, ਵੀ ਨੇੜੇ ਨਾ ਕਿਤੇ ਜਾਏ, ਵੀ ਦੂਰ ਤੱਕ ਜਿੱਥੋਂ ਤੱਕ ਵੀ ਨੁਕਸਾਨ ਹੋਇਆ, ਵੀ ਚਾਹੇ ਘਰ ਇੱਕੋ ਹੀ ਹੋਏ, ਸਿੰਗਲ ਇਕੱਲੇ ਹੀ ਘਰ ਹੋਏ, ਚਾਹੇ ਢਾਣੀ ਦੇ ਵਿੱਚ ਦੋ ਤਿੰਨ ਘਰ ਹੋਣ, ਐਂ ਨਹੀਂ ਵੀ ਇਕੱਲਾ ਪਿੰਡ ਦੇ ਵਿੱਚ ਜਾਂਦੇ ਹੋ, ਸਾਰੇ ਕਿਤੇ ਜਾ ਕੇ ਆਉਣੇ ਹੋ ਤੁਸੀਂ।
ਹਾਂਜੀ, ਸਾਡਾ ਉਪਰਾਲਾ ਇਹੀ ਹੈ ਜੀ, ਜਿੱਥੇ ਵੀ ਕੋਈ ਢਾਣੀ ਇੱਕ ਰਹਿ ਰਹੀ ਹੈ ਤੇ ਉੱਥੇ ਵੀ ਕੋਈ ਨਹੀਂ ਪਹੁੰਚਿਆ ਤਾਂ ਉੱਥੇ ਵੀ ਉਹਨਾਂ ਕੋਲ ਜਾ ਕਰਕੇ ਉਹਨਾਂ ਨੂੰ ਸਮਾਨ ਦੇ ਕੇ ਆਈਏ, ਲੋੜਵੰਦ ਜੋ ਰਾਸ਼ਨ ਪਾਣੀ ਹੈ। ਅਸੀਂ ਕਰ ਤਾਂ ਕੁਝ ਨਹੀਂ ਸਕਦੇ, ਇੱਕ ਛੋਟਾ ਜਿਹਾ ਊਠ ਦੇ ਮੂੰਹ ਜੀਰੇ ਵਾਲੀ ਗੱਲ ਹੈਗੀ।
ਹਾਂਜੀ, ਹਾਂਜੀ।
ਲੇਕਿਨ ਫਿਰ ਵੀ 2, 4, 5, 10 ਦਿਨ ਤੱਕ ਦਾ ਇਹ ਸਮੱਗਰੀ ਅਸੀਂ ਉਹਨਾਂ ਨੂੰ ਉਪਲਬਧ ਕਰਾ ਦਿੰਦੇ ਹਾਂ।
ਹਾਂਜੀ, ਚਲੋ ਬਹੁਤ ਵਧੀਆ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।